ਸਹਿਜ ਸਮਾਏ। ਤ੍ਰਿਭਵਨ ਜੋਤ ਧਰੀ ਪਰਮੇਸ਼ਰ, ਅਵਰ ਨ ਦੂਜਾ ਭਾਈ ਹੈ। Guru ਪਿਤਾ ਫਰਮਾਨ ਕਰਦੇ ਆ ਕਿ ਆਪਾਂ ਜਿਹਦੀ ਗੱਲ ਜਪਜੀ ਸਾਹਿਬ ਰਾਹੀਂ ਤੁਹਾਨੂੰ ਦੱਸੀ ਪੂਰੀ ਸ੍ਰਿਸ਼ਟੀ ਨੂੰ ਕਿ ਮਾਲਕ ਇੱਕ ਓੰਕਾਰ ਦਾ ਰੂਪ ਆ, ਜਿਹੜਾ ਖੁਦ ਹੈ ਆਪ ਬ੍ਰਹਮ, ਉਹਦਾ ਤਾਂ ਕੋਈ ਰੂਪ ਨਹੀਂ, ਰੇਖ ਨਹੀਂ, ਰੰਗ ਨਹੀਂ। ਜਦੋਂ ਉਹਨੇ ਭਾਵ ਲਿਆ, ਏਕੋ ਕਵਾਉ ਕੀਤੋ ਪਸਾਓ ਵਾਲਾ ਸਿਸਟਮ ਸ਼ੁਰੂ ਕੀਤਾ ਸ੍ਰਿਸ਼ਟੀ ਦਾ, ਤਾਂ ਆਪਣਾ ਕੁਝ ਹਿੱਸਾ ਉਹਨੇ ਸਰਗਣ ਕਰਤਾ, ਮਾਤਾ ਦਾ ਰੂਪ ਬਣਾ ਲਿਆ, ਏਕਾ ਮਾਈ ਜੁਗਤ ਵਿਆਹੀ ਪੈਦਾ ਕਰ ਲਈ। ਉਸ ਮਾਂ ਦੇ ਰੂਪ ਤੋਂ ਜਿਹੜੀ ਇਹ ਸਰਗੁਣ ਆ ਮਾਂ ਆ, ਦੀਂਦੀ ਧਰਤੀ, ਖੰਡ, ਬ੍ਰਹਮੰਡ, ਬਨਸਪਤੀ, ਇਹ ਆਦਿ ਸ਼ਕਤੀ ਮਾਤਾ, ਮਾਤਾ ਧਰਤ ਮਹੱਤਾ, ਜਿਹਨੂੰ ਬਾਅਦ ਚ।